ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਨਮਕੀਨ ਘਰੇ ਹੀ। ਆਪਾਂ ਬਹੁਤ ਹੀ ਟੇਸਟੀ ਜਿਹਾ ਨਮਕੀਨ ਬਣਾ ਕੇ ਤਿਆਰ ਕਰਨਾ, ਬਿਲਕੁਲ ਆਸਾਨ ਤਰੀਕੇ ਦੇ ਨਾਲ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਹੀ ਟੇਸਟੀ ਨਮਕੀਨ ਬਣ ਕੇ ਤਿਆਰ ਹੋਣ ਵਾਲਾ ਹੈ। ਇੱਕ ਕੌਲੀ ਆਪਾਂ ਪਾ ਦਿੱਤੀ ਆ ਪਾਣੀ ਦੀ ਤੇ ਥੋੜਾ ਜਿਹਾ ਆਪਾਂ ਨਮਕ ਪਾਤਾ, ਕਾਲੀ ਮਿਰਚ ਪਾ ਦਿੱਤੀ ਆ, ਢੱਕ ਦਿੱਤਾ ਇਹਨੂੰ। ਪਾਣੀ ਰਿੱਝਣ ਲੱਗ ਗਿਆ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾ ਦਿੰਨੇ ਆ ਤੇਲ। ਮੈਂ ਬੜਾ ਭਾਂਡਾ ਇਸ ਕਰਕੇ ਲਿਆ ਕਿਉਂਕਿ ਸੂਜੀ ਜਿਹੜੀ ਹੈ ਮਿਕਸ ਕਰਨੀ ਸੌਖੀ ਹੋ ਜਾਂਦੀ ਆ ਤੇ ਦੂਜਾ ਠੰਡਾ ਜਲਦੀ ਹੋ ਜਾਂਦਾ ਇਹ। ਇੱਕ ਕੌਲੀ ਆਪਾਂ ਪਾਤੀ ਸੂਜੀ ਦੀ। ਸੂਜੀ ਦਾ ਆਪਾਂ ਨਮਕੀਨ ਜਿਹੜਾ ਬਣਾ ਕੇ ਤਿਆਰ ਕਰਨਾ, ਬਹੁਤ ਹੀ ਵਧੀਆ ਬਣੂਗਾ। ਇੱਕ ਵਾਰੀ ਐਂਡ ਤੱਕ ਵੀਡੀਓ ਨੂੰ ਦੇਖਿਓ, ਸਕਿਪ ਨਾ ਕਰਿਓ। ਬਹੁਤ ਹੀ ਸੋਹਣਾ ਨਮਕੀਨ ਬਣਨਾ ਇਹ। ਤੇ ਇਹਨੂੰ ਆਪਾਂ ਜਿਹੜਾ ਆ ਮਿਕਸ ਕਰ ਲੈਂਦੇ ਆ ਇੱਦਾਂ। ਸੇਕ ਆਪਾਂ ਜਿਹੜਾ ਮੀਡੀਅਮ ਰੱਖਿਆ ਕਿਉਂਕਿ ਸੂਜੀ ਇੱਕਦਮ ਫੁੱਲ ਜਾਂਦੀ ਆ। ਤੇ ਐਦਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਹੈ। ਮਿਕਸ ਕਰਕੇ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ ਆ ਤੇ ਠੰਡਾ ਹੋ ਜਾਵੇ ਐਸੇ ਤਰ੍ਹਾਂ। ਇਹ ਢੱਕ ਦੇਣਾ ਇਹਨੂੰ, ਨਹੀਂ ਤਾਂ ਇਹ ਬਿਲਕੁਲ ਸੁੱਕਾ ਜਿਹਾ ਡਰਾਈ ਹੋ ਜਾਊਗਾ। ਇਸ ਕਰਕੇ ਇਹਨੂੰ ਢੱਕ ਕੇ ਰੱਖਣਾ ਆ ਤੇ ਠੰਡਾ ਹੋਣ ਦੀ ਵੇਟ ਕਰਨੀ ਇਹਦੀ। ਉਨੀ ਦੇਰ ਆਪਾਂ ਬਾਕੀ ਦਾ ਕੰਮ ਕਰ ਲੈਂਦੇ ਆ। ਚਮਚਾ ਕੁ ਆਪਾਂ ਪਾ ਲਿਆ ਜੀ ਤੇਲ ਦਾ। ਇਹਦੇ ਵਿੱਚ ਆਪਾਂ ਪਾਉਣੇ ਮੂੰਗਫਲੀ। ਸਾਬਤੀ ਮੂੰਗਫਲੀ ਸੀਗੀ, ਕੱਢੀ ਆ ਮੈਂ, ਕੁਛ ਛਿਲਕੇ ਲਹਿ ਗਏ ਉੱਪਰੋਂ, ਕੁਛ ਰਹਿ ਗਏ ਆ, ਤੇ ਇਸ ਕਰਕੇ ਦੂਸਰੀ ਨਹੀਂ ਸੀ ਮੇਰੇ ਕੋਲ, ਸਾਬਤੀ ਜਿਹੜੀ ਆ ਮੂੰਗਫਲੀ, ਤੇ ਉਹ ਮੈਂ ਛਿਲਕੇ ਜਿਹੜੇ ਆਪ ਲਾਹੇ ਆ ਇਹਦੇ। ਤੇ ਮੂੰਗਫਲੀ ਨੂੰ ਆਪਾਂ ਥੋੜਾ ਰੋਸਟ ਕਰਕੇ ਕੱਢ ਲੈਣਾ ਆ। ਠੀਕ ਆ ਜੀ। ਉਸੇ ਤੇਲ ਦੇ ਵਿੱਚ ਆਪਾਂ ਪਹਿਲਾਂ ਮੂੰਗਫਲੀ ਕੱਢ ਲੈਂਦੇ, ਜਿਹੜਾ ਮਾੜਾ ਮੋਟਾ ਤੇਲ ਬਚਿਆ ਉਹਦੇ ਵਿੱਚ ਆਪਾਂ ਇੱਕ ਕੌਲੀ ਪਾਤੇ ਫੁੱਲ ਮਖਾਣੇ। ਤੇ ਇਹਨੂੰ ਵੀ ਸੇਕ ਆਪਾਂ ਮੀਡੀਅਮ ਰੱਖਣਾ, ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿਉਂਕਿ ਇਹਨਾਂ ਨੂੰ ਆਪਾਂ ਕਾਲੇ ਨਹੀਂ ਕਰਨਾ ਕਿਸੇ ਵੀ ਚੀਜ਼ ਨੂੰ, ਬਸ ਇਹਨਾਂ ਨੂੰ ਕ੍ਰਿਸਪੀ ਜਿਹਾ ਕਰਨਾ ਆਪਾਂ। ਤੇ ਫੁੱਲ ਮਖਾਣੇ ਦੇਖੋ ਇਹ ਵੀ ਹੋ ਗਏ ਆ, ਦੇਖੋ ਮੈਂ ਤੋੜ ਕੇ ਦੇਖ ਲਿਆ। ਤੇ ਇਹਨਾਂ ਨੂੰ ਵੀ ਆਪਾਂ ਜਿਹੜਾ ਆ ਕੱਢ ਲੈਣਾ ਉਸੇ ਪਰਾਤ ਦੇ ਵਿੱਚ, ਬੜਾ ਭਾਂਡਾ ਕੋਈ ਲੈ ਲੈਣਾ ਆ। ਤੇ ਹੁਣ ਮੈਂ ਇੱਕ ਚਮਚਾ ਪਾਇਆ ਦੇਸੀ ਘਿਓ ਦਾ, ਇਹ 'ਚ ਬਦਾਮ ਪਾਏ, ਦੋ ਦੋ ਪੀਸ ਕਰ ਲਏ ਮੈਂ ਬਦਾਮ ਦੇ, ਵਿਚਾਲੇ ਦੋ ਦੋ ਟੋਟੇ ਕਰ ਲਏ ਇਹਦੇ। ਤੇ ਇਹਨਾਂ ਨੂੰ ਪਹਿਲਾਂ ਆਪਾਂ ਥੋੜਾ ਜਿਹਾ ਭੁੰਨ ਲੈਂਦੇ ਬਦਾਮਾਂ ਨੂੰ, ਫਿਰ ਇਹਦੇ ਵਿੱਚ ਆਪਾਂ ਪਾ ਦੇਣੇ ਆ ਕਾਜੂ, ਕਿਉਂਕਿ ਬਦਾਮਾਂ ਨੂੰ ਥੋੜਾ ਜਿਹਾ ਜ਼ਿਆਦਾ ਸੇਕ ਲੱਗਣਾ ਸੀ, ਇਸ ਕਰਕੇ ਮੈਂ ਪਹਿਲਾਂ ਪਾਤੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੱਤੇ ਕਾਜੂ, ਇਹਨਾਂ ਨੂੰ ਥੋੜਾ ਜਿਹਾ ਸੇਕ ਲਵਾ ਕੇ ਫਿਰ ਇਹਦੇ ਵਿੱਚ ਆਪਾਂ ਪਾ ਦੇਣੇ ਆ ਭੁੱਜੇ ਹੋਏ ਛੋਲਿਆਂ ਦੀ ਇੱਕ ਕੌਲੀ ਭਰ ਕੇ। ਬਹੁਤ ਹੀ ਸੋਹਣਾ ਨਮਕੀਨ ਬਣਨਾ ਆ, ਬੜਾ ਹੀ ਟੇਸਟੀ ਬਣਨਾ। ਜਿਹੜਾ ਆਪਾਂ ਬਾਜ਼ਾਰੋਂ ਲਿਆ ਕੇ ਖਾਂਦੇ ਨਾ, ਉਹਦੇ ਨਾਲੋਂ ਕਿਤੇ ਵਧੀਆ ਇਹ ਨਮਕੀਨ ਬਣ ਕੇ ਤਿਆਰ ਹੋਣਾ। ਤੇ ਇਹਦੇ ਇਹਨਾਂ ਨੂੰ ਵੀ ਵਿੱਚੇ ਆਪਾਂ ਭੁੰਨ ਲੈਂਦੇ ਤੇ ਥੋੜੀ ਜਿਹੀ ਆਪਾਂ ਪਾਉਂਦੇ ਆ ਸੌਗੀ, ਦਾਖਾਂ ਵੀ ਇਹਨੂੰ ਆਪਾਂ ਕਹਿੰਦੇ, ਕਿਸ਼ਮਿਸ਼ ਕਹਿੰਦੇ ਆ, ਥੋੜੀ ਜਿਹੀ ਇਹ ਪਾਤੀ ਆਪਾਂ ਤੇ ਵਧੀਆ ਟੇਸਟ ਆਉਂਦਾ ਇਹਦਾ ਵੀ ਵਿੱਚ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਇਦਾਂ ਹੀ ਘੱਟ ਸੇਕ ਦੇ ਉੱਤੇ ਭੁੰਨ ਲੈਣਾ ਹੈ। ਹੁਣ ਇਹਨਾਂ ਨੂੰ ਵੀ ਉਸੇ ਪਰਾਤ 'ਚ ਆਪਾਂ ਪਾ ਦਿੱਤਾ। ਠੀਕ ਆ ਜੀ, ਮਿਕਸ ਕਰ ਦਿੱਤਾ ਆ। ਤੇ ਬੜੀ ਪਰਾਤ ਥੋੜੀ ਜਿਹੀ ਲੈ ਲੈਣੀ, ਕੋਈ ਵੀ ਭਾਂਡਾ ਬੜਾ ਲੈ ਲਓ ਤੁਸੀਂ। ਤੇ ਇਹਦੇ ਵਿੱਚ ਹੁਣ ਗਰਮ ਗਰਮ ਦੇ ਆਪਾਂ ਪਾਤੀ ਆ ਚੀਨੀ ਪੀਸੀ ਹੋਈ, ਕਾਲੀ ਮਿਰਚ ਤੇ ਥੋੜੀ ਜਿਹੀ ਦੇਗੀ ਮਿਰਚ ਤੇ ਨਮਕ। ਇਹਨਾਂ ਚੀਜ਼ਾਂ ਨੂੰ ਇਹ ਪਾਇਆ ਆਪਾਂ ਚਾਟ ਮਸਾਲਾ। ਇੰਨੇ ਕੁ ਮਸਾਲੇ ਆਪਾਂ ਇਹਦੇ ਵਿੱਚ ਗਰਮ ਗਰਮ ਦੇ ਰਲਾ ਦੇਣੇ, ਕਿਉਂਕਿ ਗਰਮ ਆ, ਇਹਦੇ ਨਾਲ ਸਾਰੇ ਮਸਾਲੇ ਜਿਹੜੇ ਲੱਗ ਜਾਣੇ ਆ। ਤੇ ਜਿਹੜੀ ਆਪਣੀ ਸੂਜੀ ਉਹਦੇ ਵਿੱਚ ਆਪਾਂ ਪਹਿਲਾਂ ਨਮਕ, ਕਾਲੀ ਮਿਰਚ ਜਿਹੜੀ ਪਾਈ ਓ ਆ।
ਤੇ ਇਹਨੂੰ ਸਾਰਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਰਲਾਉਣਾ ਆ ਕਿ ਗਰਮ ਹਾਲੇ ਥੋੜਾ ਬਹੁਤਾ ਇਹਦੇ ਵਿੱਚ ਤੇਲ ਘਿਓ ਵੀ ਹੈਗਾ ਆ, ਉਹਦੇ ਨਾਲ ਵਧੀਆ ਤਰੀਕੇ ਦੇ ਨਾਲ ਇਹ ਸਾਰੇ ਮਸਾਲੇ ਨੇ ਇਹਦੇ ਵਿੱਚ ਰਲ ਜਾਣਾ। ਤੇ ਤੇਲ ਆਪਾਂ ਜਿਹੜਾ ਆ ਉਧਰ ਗਰਮ ਰੱਖਿਆ ਘੱਟ ਸੇਕ ਦੇ ਉੱਤੇ। ਆਲੂ ਉਬਲੇ ਹੋਏ ਲਏ ਆਪਾਂ, ਤਿੰਨ ਆਲੂ ਲਏ, ਇਹਨਾਂ ਨੂੰ ਆਪਾਂ ਕੱਦੂਕਸ ਕਰ ਲੈਣਾ। ਇਹਦੇ ਵਿੱਚ ਮੋਟੀ ਡਲੀ ਕੋਈ ਨਹੀਂ ਰੱਖਣੀ ਹੈਗੀ, ਬਿਲਕੁਲ ਬਰੀਕ ਕੱਦੂਕਸ ਕਰਨੇ ਆ ਇਹ। ਤੇ ਜਿਹੜੀ ਸੂਜੀ ਆਪਾਂ ਢੱਕ ਕੇ ਰੱਖੀ ਹੋਈ ਸੀ ਉਹ ਵੀ ਠੰਡੀ ਹੋ ਗਈ ਹੈ ਤੇ ਉਹਨੂੰ ਵੀ ਆਪਾਂ ਇਹਦੇ ਵਿੱਚੇ ਪਾ ਲੈਣਾ। ਤੇ ਪਾ ਕੇ ਇਹਨੂੰ ਆਪਾਂ ਜਿਹੜਾ ਆ ਪਹਿਲਾਂ ਇਦਾਂ ਮਿਕਸ ਕਰ ਲੈਂਦੇ ਆ ਆਲੂ ਤੇ ਸੂਜੀ ਨੂੰ, ਤੇ ਬਿਲਕੁਲ ਐਨ ਆਲੂਆਂ ਦੇ ਨਾਲ ਮਿਕਸ ਹੋ ਕੇ ਵਧੀਆ ਡੋ ਇਹਦਾ ਤਿਆਰ ਹੋ ਜਾਣਾ ਆ। ਤੇ ਕੋਈ ਡਰਨ ਦੀ ਲੋੜ ਨਹੀਂ ਹੈਗੀ, ਨਾ ਇਹਨੂੰ ਸੁੱਕਾ ਰਹਿਣਾ ਨਾ ਹੀ ਜ਼ਿਆਦਾ ਗਿੱਲਾ ਹੋਣਾ ਇਹਨੇ। ਤੇ ਜਿੱਦਾਂ ਦਾ ਆਪਾਂ ਨੂੰ ਚਾਹੀਦਾ ਉਦਾਂ ਦਾ ਇਹ ਡੋ ਜਿਹੜਾ ਆਪਣਾ ਤਿਆਰ ਹੋ ਜਾਣਾ। ਤੇ ਹੁਣ ਆਪਾਂ ਇਹਨੂੰ ਜਿਹੜਾ ਹੱਥ ਨਾਲ ਰਲਾਉਂਦੇ ਆ, ਜਿੱਦਾਂ ਆਪਾਂ ਆਟਾ ਗੁੰਨੀ ਦਾ ਨਾ, ਉਸ ਤਰ੍ਹਾਂ ਦਾ ਇਹਨੂੰ ਆਪਾਂ ਤਿਆਰ ਕਰਨਾ। ਕੋਈ ਸੋਡਾ ਨਹੀਂ ਪਾਇਆ, ਬੇਕਿੰਗ ਪਾਊਡਰ ਨਹੀਂ ਪਾਇਆ, ਕੁਛ ਨਹੀਂ ਪਾਇਆ ਆਪਾਂ ਇਹਦੇ ਵਿੱਚ। ਤੇ ਸੂਜੀ ਤੇ ਆਲੂ ਆ, ਇਹਦਾ ਹੀ ਇੰਨਾ ਸੋਹਣਾ ਨਮਕੀਨ ਬਣ ਕੇ ਤਿਆਰ ਹੁੰਦਾ ਨਾ, ਬਹੁਤ ਹੀ ਟੇਸਟੀ। ਦੇਖੋ ਇਦਾਂ ਦਾ ਆਪਾਂ ਜਿਹੜਾ ਆ ਡੋ ਤਿਆਰ ਕਰ ਲਿਆ ਤੇ ਉਹਨੂੰ ਢੱਕ ਕੇ ਰੱਖਣਾ ਆ, ਨਹੀਂ ਤਾਂ ਉੱਪਰੋਂ ਡਰਾਈ ਹੋ ਜਾਊਗਾ। ਤੇ ਜਿਹੜੀ ਆਪਣੀ ਨਮਕੀਨ ਬਣਾਉਣ ਵਾਲੀ ਆਪਣੇ ਕੋਲ ਮਸ਼ੀਨ ਹੁੰਦੀ ਨਾ, ਉਹ ਚੰਗੀ ਤਰ੍ਹਾਂ ਗਰੀਸ ਕਰ ਲੈਣੀ ਵਿੱਚੋਂ, ਤੇ ਜਾਲੀ ਆਪਾਂ ਦੇਖ ਕੇ ਲੈ ਲੈਣੀ ਆ ਕਿ ਕਿੱਦਾਂ ਦਾ ਆਪਾਂ ਬਣਾਉਣਾ ਆ। ਇੱਕ ਇਹ ਤੋਂ ਜ਼ਿਆਦਾ ਛੋਟੇ ਛੇਕਾਂ ਵਾਲੀ ਸੀ ਤੇ ਮੈਂ ਜਿਹੜੀ ਇਹ ਜਾਲੀ ਇਹਨੂੰ ਵੀ ਗਰੀਸ ਕਰ ਲਿਆ ਚੰਗੀ ਤਰ੍ਹਾਂ ਐਨ ਤੇਲ ਦੇ ਨਾਲ, ਤੇਲ ਲਾ ਲਿਆ ਸਾਰੇ ਪਾਸੇ। ਤੇ ਆ ਜਿਹੜਾ ਮਸ਼ੀਨ ਦੇ ਨਾਲ ਦਾ ਹਿੱਸਾ ਇਹਨੂੰ ਵੀ ਆਪਾਂ ਤੇਲ ਲਾ ਲਿਆ। ਕੜੀ ਪੱਤਾ ਜਿਹੜਾ ਆ ਪਹਿਲਾਂ ਆਪਾਂ ਇਹਨੂੰ ਫਰਾਈ ਕਰ ਲੈਂਦੇ ਆ ਤੇ ਬਾਅਦ ਚ ਆਪਾਂ ਇਹਦੇ ਵਿੱਚ ਜਿਹੜਾ ਆ ਨਮਕੀਨ ਤਿਆਰ ਕਰਾਂਗੇ। ਉਹਨੂੰ ਵੀ ਆਪਾਂ ਕੜੀ ਪੱਤੇ ਨੂੰ ਵੀ ਫਰਾਈ ਕਰਕੇ ਤੇ ਉਹਦੇ ਵਿੱਚ ਪਾ ਦਿੱਤਾ ਆ ਆਪਾਂ ਜਿਹੜਾ ਪਹਿਲਾਂ ਮਟੀਰੀਅਲ ਕੱਢ ਕੇ ਰੱਖਿਆ ਸਾਰਾ ਹੀ। ਤੇ ਹੁਣ ਆਪਾਂ ਜਿਹੜਾ ਆ ਇਹਦੇ ਵਿੱਚੋਂ ਥੋੜਾ ਜਿਹਾ ਲੈ ਕੇ ਹਿੱਸਾ ਤੇ ਉਹਨੂੰ ਐਦਾਂ ਲੰਬਾ ਜਿਹਾ ਕਰ ਲੈਂਦੇ ਆ, ਤੇ ਜਿੱਦਾਂ ਦੀ ਆਪਣੀ ਮਸ਼ੀਨ ਆ ਉਸ ਹਿਸਾਬ ਦੇ ਨਾਲ, ਤੇ ਇਹ 'ਚ ਪਾ ਕੇ ਹੱਥ ਨਾਲ ਪਹਿਲਾਂ ਆਪਾਂ ਦਬਾ ਲੈਣਾ, ਫਿਰ ਉੱਪਰੋਂ ਆਪਾਂ ਜਿਹੜੀ ਆ ਮਸ਼ੀਨ ਨੂੰ ਬੰਦ ਕਰ ਦੇਣਾ। ਇਹ ਬਹੁਤ ਹੀ ਸੌਖਾ ਤਰੀਕਾ, ਪਰ ਥੋੜ੍ਹਾ ਜਿਹਾ ਇਹ ਧਿਆਨ ਰੱਖੋ ਜੇ ਹੱਥਾਂ ਨੂੰ ਤੇਲ ਲੱਗ ਗਿਆ ਬਹੁਤ ਔਖਾ ਹੋ ਜਾਣਾ ਬਣਾਉਣਾ। ਤੇ ਹਰ ਵੇਲੇ ਹੱਥਾਂ ਨੂੰ ਸਾਫ਼ ਕਰੋ, ਕੱਪੜਾ ਕੋਲ ਰੱਖੋ ਤਾਂ ਕਿ ਹੱਥ ਜਿਹੜੇ ਆਪਣੇ ਤਿਲਕਣ ਨਾ, ਨਹੀਂ ਤਾਂ ਜਿਹੜਾ ਬਣਾਉਣਾ ਬਹੁਤ ਔਖਾ ਹੋ ਜਾਂਦਾ। ਤੇ ਦੇਖੋ ਜੀ ਤੇਲ ਆਪਣਾ ਜਿਹੜਾ ਮੀਡੀਅਮ ਸੇਕ ਤੇ ਮੈਂ ਗਰਮ ਰੱਖਿਆ ਆ ਤੇ ਐਨ ਵਧੀਆ ਤੇਲ ਗਰਮ ਹੋਏ ਆ। ਤੇ ਜਦੋਂ ਮਸ਼ੀ ਆਪਣੇ ਹੱਥਾਂ ਨੂੰ ਤੇਲ ਲੱਗ ਗਿਆ, ਮਸ਼ੀਨ ਨੂੰ ਲੱਗ ਜਾਣਾ, ਮਸ਼ੀਨ ਆਪਣੇ ਤੋਂ ਘੁੰਮਣੀ ਨਹੀਂ ਹੈਗੀ। ਇਸ ਕਰਕੇ ਹੱਥਾਂ ਨੂੰ ਜਿਹੜਾ ਸਾਫ਼ ਕਰਨਾ ਪੈਂਦਾ ਆ, ਇੱਕ ਜਣੇ ਲਈ ਔਖਾ ਜਿਹਾ ਕੰਮ ਹੁੰਦਾ ਇਹ। ਤੇ ਆਪਾਂ ਜਿੰਨਾ ਕੁ ਲੰਬਾਈ 'ਚ ਆਪਾਂ ਨੂੰ ਚਾਹੀਦਾ ਸੀ ਆਪਾਂ ਉਨਾ ਬਣਾ ਕੇ ਬਾਕੀ ਤੋੜ ਲਿਆ ਤੇ ਪਲਟ ਦਿੰਦੇ, ਬਸ ਬਹੁਤ ਛੇਤੀ ਬਣ ਜਾਂਦਾ ਕਿਉਂਕਿ ਪਤਲਾ ਜਿਹਾ ਹੈਗਾ ਇਹ। ਤੇ ਇਹਨੂੰ ਵੀ ਆਪਾਂ ਸਾਰੇ ਨੂੰ ਕੱਢ ਕੱਢ ਕੇ ਇਸੇ ਤਰ੍ਹਾਂ ਬਣਾਈ ਜਾਣਾ, ਆਪਾਂ ਤੋੜਨਾ ਨਹੀਂ ਹੈਗਾ, ਜੇ ਤੋੜ ਲਵਾਂਗੇ ਤਾਂ ਆਪਾਂ ਨੂੰ ਤੇਲ ਚੋਂ ਕੱਢਣਾ ਬਹੁਤ ਔਖਾ ਹੋ ਜਾਣਾ ਹੈ। ਤੇ ਐਸੇ ਤਰ੍ਹਾਂ ਆਪਾਂ ਲੱਛੇ ਜਿਹੜੇ ਬਣਾ ਬਣਾ ਕੇ ਨਾ ਤੇ ਪਰਾਤ ਦੇ ਵਿੱਚ ਰੱਖੀ ਜਾਵਾਂਗੇ ਜਿਹਦੇ 'ਚ ਬਾਕੀ ਸਮਾਨ ਰੱਖਿਆ ਹੈ। ਠੀਕ ਆ ਜੀ। ਤੇ ਅਗਲਾ ਪੂਰ ਫੇਰ ਪਾ ਦਿੰਨੇ ਆਪਾਂ ਇਹਦੇ ਵਿੱਚ, ਉਸੇ ਤਰ੍ਹਾਂ ਆਪਾਂ ਫੇਰ ਬਣਾ ਲੈਂਦੇ ਆ।
ਤੇ ਬਣਾ ਕੇ ਬਸ ਇਦਾਂ ਹੀ ਇਹਨੂੰ ਪਕਾ ਕੇ ਫੇਰ ਆਪਾਂ ਕੱਢ ਕੇ ਬਸ ਪਰਾਤ ਦੇ ਵਿੱਚ ਰੱਖੀ ਜਾਣਾ। ਵੀਡੀਓ ਤੁਹਾਨੂੰ ਪਤਾ ਅਸੀਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਉਂਦੇ ਹੁੰਨੇ ਆ। ਵੀਡੀਓ ਮੈਂ ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਦੀ, ਇਹਦਾ ਥੋੜਾ ਪ੍ਰੋਸੈਸ ਲੰਬਾ ਸੀ, ਇਸ ਕਰਕੇ ਥੋੜੀ ਜਿਹੀ ਵੀਡੀਓ ਲੰਬੀ ਹੋਈ ਆ, ਪਰ ਫਿਰ ਵੀ ਮੈਂ ਆਪਣੇ ਵੱਲੋਂ ਬਹੁਤ ਛੋਟੀ ਰੱਖਣ ਦੀ ਕੋਸ਼ਿਸ਼ ਕੀਤੀ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਪਲੀਜ਼ ਲਾਈਕ ਕਰ ਲਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਦੇਖੋ ਫੇਰ ਆਪਾਂ ਜਿਹੜਾ ਬਸ ਸਾਰਾ ਨਮਕੀਨ ਆਪਾਂ ਐਸੇ ਤਰ੍ਹਾਂ ਤਿਆਰ ਕਰ ਲੈਣਾ ਹੈ। ਇਸ ਤਰ੍ਹਾਂ ਤਿਆਰ ਕਰਕੇ ਆਪਾਂ ਪਰਾਤ 'ਚ ਕੱਢੀ ਜਾਂਦੇ ਆ। ਤੇ ਲਓ ਲਾਸਟ ਵੀ ਜਿਹੜਾ ਸੀ ਉਹ ਵੀ ਆਪਾਂ ਕੱਢ ਲਿਆ। ਦੇਖੋ ਕਿੰਨਾ ਸੋਹਣਾ, ਜ਼ਿਆਦਾ ਕਾਲਾ ਨਹੀਂ ਇਹਨੂੰ ਕਰਨਾ ਹੈਗਾ, ਫਿਰ ਵਧੀਆ ਨਹੀਂ ਲੱਗੂਗਾ ਇਹ, ਖਾਣ ਨੂੰ ਵੀ ਨਹੀਂ ਸਵਾਦ ਲੱਗੂ। ਤੇ ਪਹਿਲਾਂ ਹੱਥਾਂ ਨਾਲ ਇੱਦਾਂ ਆਪਾਂ ਇਹਨੂੰ ਤੋੜ ਲੈਂਦੇ, ਫਿਰ ਇਹਨੂੰ ਕਰ ਲੈਂਦੇ ਮਿਕਸ। ਤਾਂ ਨਮਕੀਨ ਆਪਣਾ ਬਹੁਤ ਹੀ ਟੇਸਟੀ ਜਿਹਾ ਬਣ ਕੇ ਤਿਆਰ ਹੋ ਗਿਆ, ਬਿਲਕੁਲ ਆਸਾਨ ਤਰੀਕੇ ਦੇ ਨਾਲ, ਕੋਈ ਜ਼ਿਆਦਾ ਸਮਾਨ ਦੀ ਵੀ ਨਹੀਂ ਲੋੜ ਪਈ ਹੈਗੀ। ਤੇ ਇਹ ਸਮਾਨ ਆਪਾਂ ਘਰ ਦੇ ਵਿੱਚ ਆਪ ਖਾਂਦੇ ਹੀ ਆ, ਛੋਲੇ ਵੀ ਖਾਂਦੇ, ਮੂੰਗਫਲੀ ਵੀ ਖਾਂਦੇ ਆ। ਤੇ ਦੇਖੋ ਜੀ ਆਪਣਾ ਹੈਲਦੀ ਜਿਹਾ ਟੇਸਟੀ ਜਿਹਾ ਨਮਕੀਨ ਜਿਹੜਾ ਬਹੁਤ ਹੀ ਸੋਹਣਾ ਤਿਆਰ ਹੋ ਗਿਆ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਸ਼ੇਅਰ ਕਰ ਦਿਓ ਜੀ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਤੇ ਦੇਖੋ ਇੱਦਾਂ ਹੱਥਾਂ ਨਾਲ ਆਪਾਂ ਰਲਾ ਲੈਂਦੇ ਆ। ਤੇ ਕਿਸੇ ਵੀ ਤੁਸੀਂ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖ ਲਓ, ਜਿੰਨੀ ਦੇਰ ਮਰਜ਼ੀ ਰੱਖ ਛੱਡੋ, ਖਰਾਬ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਸਲਾਬਦਾ ਨਹੀਂ ਇਹ। ਬਸ ਡੱਬੇ ਦਾ ਢੱਕਣ ਜਿਹੜਾ ਬੰਦ ਕਰਕੇ ਰੱਖੋ। ਲਓ ਜੀ ਆਪਣਾ ਬਹੁਤ ਹੀ ਸੋਹਣਾ, ਬਹੁਤ ਹੀ ਟੇਸਟੀ ਤੇ ਨਮਕੀਨ ਜਿਹੜਾ ਬਣ ਕੇ ਸੌਖੇ ਤਰੀਕੇ ਦੇ ਨਾਲ ਤਿਆਰ ਹੋ ਗਿਆ। ਤੇ ਜਰੂਰ ਬਣਾਇਓ ਤੇ ਕਮੈਂਟ ਕਰਕੇ ਮੈਨੂੰ ਦੱਸਿਓ ਤੁਹਾਡਾ ਨਮਕੀਨ ਮੇਰੇ ਤਰੀਕੇ ਨਾਲ ਬਣਾਇਆ ਕਿੱਦਾਂ ਦਾ ਬਣਿਆ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।